ਦੀ ਵੰਡ ਕੀਤੀ ਗਈ। ਇੱਕ ਸਭ ਤੋਂ ਪਹਿਲਾਂ ਯੁੱਗ ਸੱਤ ਦਾ ਗਿਆ, ਸਤਜੁਗ, ਉਸ ਤੋਂ ਬਾਅਦ ਤ੍ਰੇਤਾ ਆ ਗਿਆ, ਤੀਜਾ ਆ ਗਿਆ ਪਹਿਲਾਂ ਦੁਆਪਰ ਤੇ ਜਿਹੜਾ ਅਖੀਰਲਾ ਆ ਸਮਾਂ ਹੁਣ ਕਲਯੁਗ ਦਾ ਚੱਲ ਰਿਹਾ। ਪਰ ਸਤਿਗੁਰ ਨੇ ਬਾਣੀ 'ਚ ਜਦੋਂ ਕਿਰਪਾ ਕੀਤੀ ਨਾ, ਇਹਨਾਂ ਯੁੱਗਾਂ ਵਿੱਚ ਦੇਖੋ ਲੋਕਾਂ ਦੇ ਖਿਆਲ ਨੇ ਵੀ ਸਤਜੁਗ ਵਿੱਚ ਬੜੇ ਚੰਗੇ ਲੋਕ ਸਨ ਤੇ ਇਹ ਵੀ ਕਹਿੰਦੇ ਵੀ ਉਦੋਂ ਪਰਮੇਸ਼ਰ ਪਰਮਾਤਮਾ ਦੀ ਲੋਕ ਬੰਦਗੀ ਬੜੇ ਕਰਦੇ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸ਼ਬਦ ਬੜੇ ਧਿਆਨ ਨਾਲ ਸੁਣਿਓ। ਦਾਤਾ ਕਹਿੰਦੇ ਸਮਾਂ ਹਰ ਇੱਕ ਤਬਦੀਲ ਹੁੰਦਾ, ਪਰ ਚੇਤੇ ਰੱਖੋ ਮਨੁੱਖ ਅਸਲ 'ਚ ਉਹੀ ਆ ਜਿਹੜਾ ਹਰ ਸਮੇਂ ਪਰਮੇਸ਼ਰ ਪਰਮਾਤਮਾ ਨੂੰ ਚੇਤੇ ਰੱਖ। ਦਾਤਾ ਕਹਿੰਦੇ ਸਤਜੁਗ 'ਚ ਵੀ ਆਹ ਚੰਦਰਮਾ ਸੀ ਜਿਹੜਾ ਅੱਜ ਚੜ੍ਹ ਰਿਹਾ, ਇਹ ਤਾਰੇ ਅੱਜ ਜਿਹੜੇ ਕਲਯੁਗ 'ਚ ਦੇਖਦੇ ਆ ਇਹ ਉਦੋਂ ਵੀ ਸਨ। ਜਦੋਂ ਵੀ ਬੰਦੇ ਦਾ ਕੁਝ ਤਬਦੀਲ ਹੁੰਦਾ, ਬੰਦੇ ਦੇ ਮਨ ਦੀ ਬਿਰਤੀਆਂ ਹੀ ਤਬਦੀਲ ਨੇ। ਜੇਕਰ ਰੱਬ ਪਰਮੇਸ਼ਰ ਦੇ ਚਰਨਾਂ ਤੋਂ ਟੁੱਟ ਕੇ ਵਿਕਾਰ ਭੋਗਨੇ ਆ ਤੇ ਕਲਯੁਗ ਦਾ ਸਮਾਂ ਹੈ। ਚੇਤੇ ਰੱਖਿਓ ਜੇ ਅੱਜ ਵੀ ਸਮੇਂ 'ਚ ਰਹਿ ਕੇ ਗੁਰੂ ਦੀ ਗੋਦ 'ਚ ਟਿਕੇ ਆ, ਸ਼ੁਭ ਗੁਣਾਂ ਨੂੰ ਅੰਦਰ ਧਾਰਨ ਕੀਤਾ, ਸਮਾਂ ਕੋਈ ਵੀ ਹੋਵੇ ਸਤਜੁਗ ਤੋਂ ਘੱਟ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸੇਈ ਚੰਦ ਚੜ੍ਹੈ ਸੇ ਤਾਰੇ, ਸੇਈ ਦਿਨੀਅਰ ਤਪਤ ਰਹੈ। ਮੇਰੇ ਮਾਲਕਾ ਸੰਸਾਰ ਤੇ ਕੁਝ ਵੀ ਤਬਦੀਲ ਨਹੀਂ ਹੋਇਆ। ਸਤਜੁਗ 'ਚ ਜਿਹੜੇ ਸਤਜੁਗ ਦੇ ਵਿੱਚ ਜਿਹੜੇ ਤਾਰੇ ਚੜ੍ਹਦੇ ਸਨ, ਚੰਦਰਮਾ ਜਿਹੜਾ ਆਪਣੀ ਬਖਸ਼ਿਸ਼ ਵਰਤਾਉਂਦਾ ਸੀ, ਅੱਜ ਵੀ ਸਭ ਕੁਝ।